ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਜੀ ਡੇਲੀ ਰੂਟੀਨ, ਘਰ ਦਾ ਕੰਮ ਸਵੇਰ ਦਾ। ਤੇ ਤੁਸੀਂ ਪਿਛਲੇ ਵਲੌਗ ਨੂੰ ਬਹੁਤ ਪਿਆਰ ਦੇ ਰਹੇ ਹੋ ਜੀ, ਉਮੀਦ ਹੈ ਤੁਸੀਂ ਅੱਗੇ ਵੀ ਇਵੇਂ ਪਿਆਰ ਦੇਵੋਗੇ। ਤੇ ਹਲੇ ਬਿਲਕੁਲ ਸ਼ੁਰੂਆਤ ਹੀ ਆ ਜੀ। ਅਸੀਂ ਡੇਲੀ ਵਲੋਗਿੰਗ ਕਰਿਆ ਕਰਾਂਗੇ ਜੀ, ਡੇਲੀ ਵਲੋਗ ਪਾਇਆ ਕਰਾਂਗੇ। ਕੁਛ ਸ਼ਾਮ ਦੇ 4 ਤੋਂ 5 ਵਜੇ ਦੇ ਵਿੱਚ ਵਿੱਚ ਇੱਕ ਵਲੋਗ ਆ ਜਾਇਆ ਕਰੇਗਾ ਜੀ ਡੇਲੀ। ਤੇ ਤੁਸੀਂ ਡੇਲੀ ਇਵੇਂ ਪਿਆਰ ਦਿਓ, ਜੋ ਕਿ ਆਪਾਂ ਥੋੜ੍ਹੇ ਹਜੇ ਨਿਊ ਡੇ ਆ ਬਣਾਉਣ ਦੇ, ਇਸ ਕਰਕੇ ਕੁਛ ਗੱਲਾਂ ਦਾ ਜੇ ਨਹੀਂ ਪਤਾ ਕਿਵੇਂ ਬਣਾਉਣੀ ਆ ਜਾਂ ਕਿਵੇਂ ਐਡਿਟ ਕਰਨਾ ਹੈ, ਹੈ ਨਾ। ਤੇ ਹੌਲੀ ਹੌਲੀ ਸਿੱਖਾਂਗੇ। ਤੇ ਤੁਸੀਂ ਕੁਛ ਦੱਸਿਓ, ਜੇ ਤੁਹਾਨੂੰ ਪਤਾ ਹੋਏਗਾ ਤੁਸੀਂ ਦੱਸਿਓ ਕਮੈਂਟਾਂ ਰਾਹੀਂ ਵੀ ਇਵੇਂ ਕਰਨਾ, ਹੈ ਨਾ। ਅਸੀਂ ਸਿੱਖਾਂਗੇ, ਕੋਸ਼ਿਸ਼ ਕਰਾਂਗੇ ਪੂਰੀ ਪੂਰੀ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਡੇਲੀ ਕਿਵੇਂ ਘਰੇ ਕੰਮ ਹੁੰਦਾ ਜਾਂ ਹੈ ਨਾ ਕਿੰਨਾ ਕੰਮ ਹੁੰਦਾ, ਸਾਰਾ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਜ਼ਰੂਰ ਵੇਖਿਓ ਸਾਰੀ ਵੀਡੀਓ ਤੇ ਪਿਆਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਪਲੀਜ਼ ਜੀ ਕਰਿਓ, ਪਿਆਰ ਦਿਓ ਆਪਣਾ ਪੂਰਾ ਪੂਰਾ। ਤੇ ਚਲੋ ਆਜੋ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਜੀ।
ਕਰਨ ਤੋਂ ਬਾਅਦ ਅੰਕਲ ਆ ਗਏ ਸਬਜ਼ੀ ਵਾਲੇ, ਜਿਨ੍ਹਾਂ ਕੋਲ ਆਪਾਂ ਸਬਜ਼ੀ ਲੈਂਦੇ ਆ। ਵੇਖਦੇ ਆ ਕਿਹੜੀ ਕਿਹੜੀ ਸਬਜ਼ੀ ਆ।
ਰੱਖ ਲੈ ਕਿਹੜੇ ਹੱਥ ਆ ਜਾਂਦਾ ਤੇ ਗੱਡੀ ਅੱਗੇ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ। ਤੇ ਤੂੰ ਬੜੀ ਅੱਜ ਕੋਟੀ ਕੁੱਟੀ ਚਾੜੀ ਓਏ ਤੂੰ। ਬਹਿ ਜਾ ਭਰਾ, ਤੂੰ ਬਹਿ ਇੱਥੇ ਤੇ ਹੁੰਦਾ ਦੇ।
ਕਿਹੜੀ ਕਿਹੜੀ ਸਬਜ਼ੀ?
ਕਿਹੜੀ ਕਿਹੜੀ ਅੰਕਲ ਸਬਜ਼ੀ ਅੱਜ?
ਸਬਜ਼ੀ ਹੁਣ ਮੂਲੀਆਂ ਜੇ ਤੇ ਭਿੰਡੀ ਤੇ ਅਰਬੀ ਤੇ ਉਹ ਦੂਜੇ ਹਰੇ ਮਟਰ।
ਬੈਂਗਣ ਨਹੀਂ ਹੈਗੇ?
ਨਹੀਂ, ਬੈਂਗਣ ਨਹੀਂ ਚਾਹੀਦੇ। ਭਾਈ ਸਾਹਿਬ, ਮੰਮੀ ਕੋ ਬੋਲ ਬਣਾ ਆਪਣੀ ਇੱਧਰ ਨੂੰ, ਇੱਧਰ ਨੂੰ, ਇੱਧਰ ਮੰਮੀ ਵੱਲ ਵੇਖ।
ਮੈਂ ਕੁਛ ਹੈਗੀ, ਚੱਲ ਕੁਛ ਲੈ ਲੈਂਦੇ।
ਮੰਮੀ ਪੁੱਛ ਕੀ ਲੈਣਾ।
ਫਿਰ ਕੀ ਕਰਨਾ? ਕੀ ਲੈਣਾ ਫਿਰ?
ਕੀ ਅੰਕਲ ਜੀ, ਕਿਹੜੀ ਕਿਹੜੀ ਸਬਜ਼ੀ ਤੁਹਾਡੇ ਕੋਲ?
ਦੱਸ, ਦੱਸ ਕਿਹੜੀ ਸਬਜ਼ੀ ਕਾ? ਮੂਲੀਆਂ
ਮੁਨੀਆ।
ਤੇ ਅਰਬੀ
ਮੂਲੀਆਂ ਦਾ ਕੀ ਰੇਟ?
ਤੇ ਹਰੇ ਮਟਰ।
ਮਿਰਚਾਂ ਆ ਗਈਆਂ।
ਮੂਲੀ ਬੀਬੀ 30 ਰੁਪਏ ਕਿਲੋ ਪਾਈ ਹੈ, 2 ਕਿਲੋ 50 ਦੀ ਪਾਲਾ।
ਮੂਲੀਆਂ ਤਾਂ
ਮਮਾ, ਮਿਰਚ ਲੈ ਲਈਏ।
ਲੈ ਇੰਨੀ ਮਹਿੰਗੀ ਆ।
ਪਾ ਦਈਏ।
ਮਿਰਚ ਲੈ ਲਈਏ।
ਇਹ ਤਾਂ ਕੰਮ ਖਰਾਬ ਹੀ ਆ।
ਮਿਰਚ ਲੈ ਲਈਏ।
ਕੀ ਲੈਣਾ ਫਿਰ?
ਲੈ ਲਈਏ, ਦੇਖੋ ਮਮਾ।
ਹੈਂ? ਚੱਲ ਸਬਜ਼ੀ ਆ ਲੈ ਲਿਆ।
ਸਬਜ਼ੀ ਆਪਾਂ ਲੈ ਲਈ ਆ, ਮੂਲੀਆਂ। ਮਨਕੀਰਤ, ਅੱਜ ਕੀ ਬਣਾਉਣਾ ਫਿਰ?
ਅੱਜ ਭਿੰਡੀ ਸਬਜ਼ੀ।
ਭਿੰਡੀ ਦੀ ਸਬਜ਼ੀ ਲੱਲੀਆਂ ਭਾਈ ਕੋਲੋਂ, ਧੋ ਲਈਆਂ ਇਹਨਾਂ ਨੂੰ ਚੰਗੀ ਤਰ੍ਹਾਂ। ਹੁਣ ਟਾਈਮ ਆ ਗਿਆ ਕੱਟਣ ਦਾ, ਮੰਮੀ ਇਹਨਾਂ ਨੂੰ ਕੱਟਣ ਡੇ ਆ। ਫਿਰ ਜਦੋਂ ਬਣਾਉਣੀ ਉਦੋਂ ਤੁਹਾਨੂੰ ਰੈਸਪੀ ਦੱਸਾਂਗੇ ਇਹਦੀ ਵੀ। ਹਾਂਜੀ, ਮੰਮੀ ਡੇ ਆ ਜੀ ਸਬਜ਼ੀ ਕੱਟਣ ਤੇ ਮੈਂ ਲਾਗੇ ਬਣਾਉਣੀ ਆ ਚਾਹ, ਕਿਉਂਕਿ ਬੇਟੀ ਆਉਣ ਵਾਲੀ ਆ ਸਕੂਲ ਤੋਂ ਤੇ ਉਹਨੇ ਥੋੜ੍ਹਾ ਬਹੁਤਾ ਖਾ ਕੇ ਤੇ ਫਿਰ ਟਿਊਸ਼ਨ ਜਾਣਾ ਵਾ 4 ਵਜੇ। ਤੇ ਜਦੋਂ ਉਹ ਆਏਗੀ ਸਕੂਲ ਤੋਂ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਤੇ ਚਲੋ ਬਣੇ ਰਹੋ ਨਾਲ ਨਾਲ। ਸਤਿ ਸ਼੍ਰੀ ਅਕਾਲ।